ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਗੁੜ ਤੇ ਗਾਜਰ ਵਾਲੇ ਮਿੱਠੇ ਚੌਲਾਂ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਚੌਲ ਖਾਣ ਵਿੱਚ ਬਹੁਤ ਹੀ ਹੈਲਦੀ ਅਤੇ ਸਵਾਦ ਲੱਗਦੇ ਹਨ ਤੇ ਤੁਹਾਨੂੰ ਇਸ ਵਿੱਚੋਂ ਗਜਰੇਲੇ ਦਾ ਵੀ ਟੇਸਟ ਆਵੇਗਾ। ਇੱਧਰ ਚੌਲ ਬਣਾਉਣ ਵਾਸਤੇ ਮੈਂ ਸਾਰਾ ਸਮਾਨ ਲੈ ਲਿਆ ਸੀ। ਮੈਂ ਚੌਲ ਲੈ ਲਏ ਸੀ, 1.5 ਗਲਾਸ ਮੈਂ ਚੌਲਾਂ ਦਾ ਲਿਆ ਹੈ। ਮੈਂ ਸਿੰਪਲ ਚੌਲ ਲਏ ਹਨ, ਤੁਸੀਂ ਕੋਈ ਵੀ ਲੈ ਸਕਦੇ ਹੋ। 4 ਗਾਜਰਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਕੱਦੂਕਸ਼ ਕਰ ਲਿਆ ਸੀ। ਇੱਕ ਕੌਲੀ ਮੈਂ ਗੁੜ ਦੀ ਲੈ ਲਈ ਸੀ। ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਵੱਧ ਘੱਟ ਵੀ ਲੈ ਸਕਦੇ ਹੋ। 1 ਚਮਚ ਸੌਗੀ ਦਾ, 10-12 ਕਾਜੂਆਂ ਦੇ ਮੈਂ 2 ਹਿੱਸੇ ਕਰ ਲਏ ਸੀ। 10-12 ਮੈਂ ਬਦਾਮ ਲੈ ਲਏ, ਇਹਨਾਂ ਦੇ ਮੈਂ 2 ਹਿੱਸੇ ਕਰ ਲਏ। 2 ਹਰੀਆਂ ਇਲਾਇਚੀਆਂ, 4 ਮੈਂ ਲੌਂਗ ਲੈ ਲਏ। ਜਦੋਂ ਮੈਂ ਦੇਸੀ ਘਿਓ ਲੈ ਲਿਆ ਸੀ ਚੌਲਾਂ ਨੂੰ ਤੜਕਾ ਲਾਉਣ ਵਾਸਤੇ। ਤੁਸੀਂ ਡਾਲਡਾ ਘਿਓ ਵੀ ਲੈ ਸਕਦੇ ਹੋ, ਇਹ ਤੁਹਾਡੀ ਆਪਣੀ ਚੁਆਇਸ ਆ। ਹੁਣ ਗੈਸ 'ਤੇ ਮੈਂ ਪੈਨ ਰੱਖ ਲਿਆ ਸੀ, ਇਸ ਵਿੱਚ ਪਾਣੀ ਗਰਮ ਕਰਾਂਗੇ। ਜਿਹੜੇ ਗਲਾਸ ਨਾਲ ਮੈਂ ਚੌਲਾਂ ਦਾ ਨਾਪ ਲਿਆ ਸੀ, ਉਸੇ ਗਲਾਸ ਨਾਲ ਮੈਂ ਇਸ ਵਿੱਚ ਪਾਣੀ ਪਾਵਾਂਗੀ। ਮੈਂ 1.5 ਗਲਾਸ ਚੌਲਾਂ ਦਾ ਲਿਆ ਸੀ ਤੇ 2.5 ਗਲਾਸ ਇਸ ਵਿੱਚ ਪਾਣੀ ਦੇ ਪਾਵਾਂਗੇ। ਹੁਣ ਗੈਸ ਨੂੰ ਔਨ ਕਰਕੇ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ, ਕਿਉਂਕਿ ਇਸ ਵਿੱਚ ਗੁੜ ਨੂੰ ਘੋਲਣਾ ਹੈ, ਗੁੜ ਨੂੰ ਘੋਲ ਕੇ ਹੀ ਪਾਵਾਂਗੇ। ਹੁਣ ਚੰਗੀ ਤਰ੍ਹਾਂ ਪਾਣੀ ਨੂੰ ਗਰਮ ਹੋਣ ਦੇਵਾਂਗੇ। ਹੁਣ ਪਾਣੀ ਚੰਗੀ ਤਰ੍ਹਾਂ ਗਰਮ ਹੋ ਗਿਆ ਸੀ। ਹੁਣ ਇਸ ਵਿੱਚ ਗੁੜ ਪਾਵਾਂਗੇ। ਗੁੜ ਨੂੰ ਮੈਂ ਥੋੜ੍ਹਾ ਥੋੜ੍ਹਾ ਤੋੜ ਲਿਆ ਸੀ। ਤੁਸੀਂ ਗੁੜ ਦੀ ਕੁਆਂਟਿਟੀ ਚੌਲਾਂ ਦੇ ਹਿਸਾਬ ਨਾਲ ਵੀ ਲੈ ਸਕਦੇ ਹੋ। ਮੈਂ ਇੱਕ ਕੌਲੀ ਲਿਆ ਹੈ ਗੁੜ ਦਾ, ਕਿਉਂਕਿ ਗਾਜਰ ਵੀ ਮਿੱਠੀ ਹੁੰਦੀ ਹੈ। ਹੁਣ ਚੰਗੀ ਤਰ੍ਹਾਂ ਗੁੜ ਨੂੰ ਪਾਣੀ ਵਿੱਚ ਘੋਲਣ ਤੱਕ ਪਾਣੀ ਨੂੰ ਪਕਾ ਲਵਾਂਗੇ। ਹੁਣ ਪਾਣੀ ਨੂੰ ਵੀ ਉਬਾਲੀ ਆਉਣ ਲੱਗ ਗਈ, ਗੁੜ ਵੀ ਇਸ ਵਿੱਚ ਚੰਗੀ ਤਰ੍ਹਾਂ ਘੁਲ ਗਿਆ। ਜ਼ਿਆਦਾ ਇਸ ਦੀ ਚਾਸਨੀ ਨਹੀਂ ਬਣਾਉਣੀ, ਬਸ ਗੁੜ ਨੂੰ ਇਸ ਵਿੱਚ ਘੋਲਣਾ ਹੀ ਹੈ। ਹੁਣ ਇੱਧਰ ਮੈਂ ਚੌਲਾਂ ਨੂੰ ਵੀ ਚੰਗੀ ਤਰ੍ਹਾਂ ਧੋ ਲਿਆ ਸੀ 4-5 ਵਾਰ ਪਾਣੀ 'ਚ। ਮੈਂ ਪਾਣੀ ਪਾ ਕੇ ਰੱਖ ਦਿੱਤਾ ਸੀ ਇਸ ਨੂੰ 5 ਮਿੰਟ ਲਈ। ਇੱਧਰ ਗੈਸ 'ਤੇ ਮੈਂ ਕੂਕਰ ਰੱਖ ਲਿਆ ਸੀ। ਗੁੜ ਵਾਲੇ ਚੌਲ ਮੈਂ ਕੂਕਰ ਵਿੱਚ ਬਣਾਵਾਂਗੀ, ਤੁਸੀਂ ਕੜਾਹੀ ਵਿੱਚ ਵੀ ਬਣਾ ਸਕਦੇ ਹੋ। ਹੁਣ ਇਸ ਵਿੱਚ ਅੱਧੀ ਕੜਛੀ ਦੇਸੀ ਘਿਓ ਦੀ ਪਾਵਾਂਗੇ। ਦੇਸੀ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਹੁਣ ਘਿਓ ਗਰਮ ਹੋ ਗਿਆ। ਹੁਣ ਇਸ ਵਿੱਚ ਬਦਾਮ ਅਤੇ ਕਾਜੂ ਅਤੇ ਹਰੀ ਇਲਾਇਚੀ ਅਤੇ ਲੌਂਗ ਐਡ ਕਰ ਦੇਵਾਂਗੇ। ਤੁਸੀਂ ਡਰਾਈ ਫਰੂਟ ਆਪਣੇ ਮਨਪਸੰਦ ਦੇ ਕੋਈ ਵੀ ਐਡ ਕਰ ਸਕਦੇ ਹੋ। ਤੁਸੀਂ ਬੜੀ ਇਲਾਇਚੀ ਵੀ ਇਸ ਵਿੱਚ ਪਾ ਸਕਦੇ ਹੋ, ਦਾਲਚੀਨੀ ਦਾ ਟੁਕੜਾ ਵੀ ਐਡ ਕਰ ਸਕਦੇ ਹੋ। ਹੁਣ ਡਰਾਈ ਫਰੂਟਾਂ ਨੂੰ ਮੈਂ 1-1.5 ਮਿੰਟ ਲਈ ਭੁੰਨ ਲਵਾਂਗੀ, ਤਾਂ ਜੋ ਥੋੜ੍ਹਾ ਜਿਹਾ ਇਹਨਾਂ ਦਾ ਕਲਰ ਚੇਂਜ ਹੋ ਜਾਵੇ। ਇਸ ਤਰ੍ਹਾਂ ਜਦ ਡਰਾਈ ਫਰੂਟ ਭੁੰਨਦੇ ਹਾਂ ਤਾਂ ਇਹਨਾਂ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ ਹਰੇਕ ਚੀਜ਼ ਵਿੱਚ। ਹੁਣ ਇਸ ਵਿੱਚ ਨਾਲ ਹੀ ਸੌਗੀ ਐਡ ਕਰ ਦੇਵਾਂਗੇ। ਸੌਗੀ ਨੂੰ ਬਾਅਦ ਵਿੱਚ ਪਾਵਾਂਗੇ, ਕਿਉਂਕਿ ਇਹ ਥੋੜ੍ਹੀ ਜਿਹੀ ਫੁੱਲ ਜਾਂਦੀ ਹੈ। ਹੁਣ ਨਾਲ ਹੀ ਇਸ ਵਿੱਚ ਮੈਂ ਕੱਦੂਕਸ਼ ਕਰੀ ਹੋਈ ਗਾਜਰ ਪਾਵਾਂਗੇ। ਮੈਂ 4 ਮੀਡੀਅਮ ਸਾਈਜ਼ ਦੀਆਂ ਗਾਜਰਾਂ ਲਈਆਂ ਸੀ, ਤੁਸੀਂ ਗਾਜਰ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਹੁਣ ਸਾਰੀਆਂ ਗਾਜਰਾਂ ਮੈਂ ਘਿਓ ਵਿੱਚ ਪਾ ਦਿੱਤੀਆਂ। ਹੁਣ ਚੰਗੀ ਤਰ੍ਹਾਂ ਇਸ ਨੂੰ ਮੀਡੀਅਮ ਤੋਂ ਹਾਈ ਫਲੇਮ 'ਤੇ ਭੁੰਨ ਲਵਾਂਗੇ, ਤਾਂ ਜੋ ਗਾਜਰਾਂ ਦਾ ਪਾਣੀ ਵੀ ਚੰਗੀ ਤਰ੍ਹਾਂ ਸੁੱਕ ਜਾਵੇ ਅਤੇ ਗਾਜਰ ਵੀ ਆਪਣੀ ਥੋੜ੍ਹੀ ਜਿਹੀ ਪੱਕ ਜਾਵੇ। ਇਸ ਨੂੰ ਮੀਡੀਅਮ ਤੋਂ ਹਾਈ ਫਲੇਮ 'ਤੇ ਲਗਾਤਾਰ ਚਲਾਉਂਦੇ ਹੋਏ ਘਿਓ ਵਿੱਚ ਭੁੰਨ ਲਵਾਂਗੇ। ਤੁਸੀਂ ਗਾਜਰ ਆਪਣੇ ਹਿਸਾਬ ਨਾਲ ਵੱਧ ਘੱਟ ਵੀ ਲੈ ਸਕਦੇ ਹੋ। ਹੁਣ ਗਾਜਰਾਂ ਨੇ ਪਾਣੀ ਛੱਡ ਦਿੱਤਾ।
2-3 ਮਿੰਟ ਹੋ ਗਏ ਸੀ। ਇਸ ਨੂੰ ਚੰਗੀ ਤਰ੍ਹਾਂ ਪਕਾਉਣਾ ਹੈ ਤਾਂ ਜੋ ਗਾਜਰਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਜਾਵੇ। ਹੁਣ ਮੈਨੂੰ ਗਾਜਰਾਂ ਨੂੰ ਪਕਾਉਂਦਿਆਂ ਨੂੰ 6 ਤੋਂ 7 ਮਿੰਟ ਹੋ ਗਏ ਸੀ। ਗਾਜਰਾਂ ਦਾ ਕਲਰ ਵੀ ਚੇਂਜ ਹੋ ਗਿਆ ਤੇ ਇਹਨਾਂ ਦਾ ਪਾਣੀ ਵੀ ਚੰਗੀ ਤਰ੍ਹਾਂ ਸੁੱਕ ਗਿਆ। ਹੁਣ ਇਸ ਵਿੱਚ ਚੌਲ ਪਾ ਦੇਵਾਂਗੇ। ਚੌਲਾਂ ਨੂੰ ਮੈਂ ਚੰਗੀ ਤਰ੍ਹਾਂ ਪਾਣੀ ਵਿੱਚ ਇਸ ਦਾ ਪਾਣੀ ਕੱਢ ਦਿੱਤਾ ਸੀ। ਹੁਣ ਸਾਰੇ ਚੌਲ ਇਸ ਵਿੱਚ ਪਾ ਦੇਵਾਂਗੇ। ਤੁਸੀਂ ਚੌਲ ਕੋਈ ਵੀ ਲੈ ਸਕਦੇ ਹੋ। ਮੈਂ 1.5 ਗਲਾਸ ਚੌਲਾਂ ਦਾ ਲਿਆ ਸੀ। ਹੁਣ ਸਾਰੇ ਚੌਲ ਇਸ ਵਿੱਚ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਵੀ ਗਾਜਰਾਂ ਤੇ ਘਿਓ ਵਿੱਚ ਮਿਲਾ ਦੇਵਾਂਗੇ। ਹੁਣ ਸਾਰੇ ਮੈਂ ਚੌਲਾਂ ਨੂੰ ਗਾਜਰਾਂ ਤੇ ਘਿਓ ਵਿੱਚ ਮਿਲਾ ਦੇਵਾਂਗੀ। ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਹਾਈ ਰੱਖੀ ਆ। ਮੀਡੀਅਮ ਤੋਂ ਹਾਈ ਫਲੇਮ ਤੇ ਚੌਲਾਂ ਨੂੰ ਪਹਿਲਾਂ ਘਿਓ ਵਿੱਚ 2 ਮਿੰਟ ਲਈ ਇਸੇ ਤਰ੍ਹਾਂ ਗਾਜਰਾਂ ਨਾਲ ਹੀ ਭੁੰਨ ਲਵਾਂਗੇ। ਹੁਣ ਮੈਂ ਚੌਲਾਂ ਨੂੰ ਚੰਗੀ ਤਰ੍ਹਾਂ 2 ਮਿੰਟ ਲਈ ਭੁੰਨ ਲਿਆ ਸੀ। ਹੁਣ ਇਸ ਵਿੱਚ ਗਰਮ ਕਰਿਆ ਹੋਇਆ ਗੁੜ ਵਾਲਾ ਪਾਣੀ ਪਾਵਾਂਗੇ। ਗੁੜ ਵਾਲੇ ਪਾਣੀ ਨੂੰ ਹਮੇਸ਼ਾ ਛਾਣ ਕੇ ਹੀ ਪਾਵਾਂਗੇ, ਕਿਉਂਕਿ ਗੁੜ ਵਿੱਚ ਥੱਲੇ ਥੋੜ੍ਹੀ ਜਿਹੀ ਕਿਰਕ ਹੁੰਦੀ ਹੈ। ਹੁਣ ਮੈਂ ਸਾਰਾ ਪਾਣੀ ਇਸ ਵਿੱਚ ਪਾ ਦਿੱਤਾ। ਹੁਣ ਚੰਗੀ ਤਰ੍ਹਾਂ ਕੜਛੀ ਨੂੰ ਚੌਲਾਂ ਨੂੰ ਪਾਣੀ ਵਿੱਚ ਮਿਲਾ ਦੇਵਾਂਗੇ। ਮੈਂ ਚੰਗੀ ਤਰ੍ਹਾਂ ਚੌਲਾਂ ਨੂੰ ਪਾਣੀ ਵਿੱਚ ਮਿਲਾ ਦਿੱਤਾ। ਪਾਣੀ ਗਰਮ ਸੀ। ਹੁਣ ਮੈਂ ਇਸ ਨੂੰ ਢੱਕਣ ਬੰਦ ਕਰਕੇ ਚੌਲਾਂ ਨੂੰ ਪਕਾ ਲਵਾਂਗੇ। ਤੁਸੀਂ ਜੇਕਰ ਕੜਾਹੀ ਵਿੱਚ ਬਣਾ ਰਹੇ ਹੋ ਤਾਂ ਤੁਸੀਂ ਮੀਡੀਅਮ ਤੋਂ ਲੋ ਫਲੇਮ ਤੇ ਚੌਲਾਂ ਨੂੰ ਪਕਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਸ ਦਾ ਢੱਕਣ ਬੰਦ ਕਰਕੇ ਹਾਈ ਫਲੇਮ ਤੇ ਇਸ ਨੂੰ ਇੱਕ ਵਿਸਲ ਲਵਾ ਲਵਾਂਗੇ। ਤੁਸੀਂ ਆਪਣੇ ਕੂਕਰ ਦੇ ਹਿਸਾਬ ਨਾਲ ਚੌਲਾਂ ਨੂੰ ਵਿਸਲ ਲਵਾ ਲੈਣੀ ਹੈ। ਹੁਣ ਹਾਈ ਫਲੇਮ ਤੇ ਮੈਂ ਚੌਲਾਂ ਨੂੰ ਇੱਕ ਵਿਸਲ ਲਵਾ ਲਈ ਸੀ। ਗੈਸ ਦੀ ਫਲੇਮ ਮੈਂ ਬੰਦ ਕਰ ਦਿੱਤੀ ਤੇ ਕੂਕਰ ਨੂੰ ਇਸੇ ਤਰ੍ਹਾਂ ਰੱਖ ਦੇਵਾਂਗੇ ਜਦ ਤੱਕ ਕਿ ਸਾਰਾ ਪ੍ਰੈਸ਼ਰ ਇਸ ਦਾ ਆਪਣੇ ਆਪ ਨਹੀਂ ਨਿਕਲਦਾ। ਹੁਣ 15-20 ਮਿੰਟ ਹੋ ਗਏ ਸੀ ਚੌਲਾਂ ਨੂੰ ਪਿਆਂ ਨੂੰ। ਕੂਕਰ ਦਾ ਸਾਰਾ ਪ੍ਰੈਸ਼ਰ ਵੀ ਨਿਕਲ ਗਿਆ। ਹੁਣ ਢੱਕਣ ਖੋਲ੍ਹ ਕੇ ਚੌਲਾਂ ਨੂੰ ਚੈੱਕ ਕਰ ਲਵਾਂਗੇ। ਇੱਧਰ ਆਪਣੇ ਚੌਲ ਵੀ ਚੰਗੀ ਤਰ੍ਹਾਂ ਇਹਨਾਂ ਤੇ ਕਲਰ ਗਾਜਰਾਂ ਦਾ ਆ ਗਿਆ। ਗਾਜਰ ਪਾਉਣ ਕਰਕੇ ਚੌਲ ਵੈਸੇ ਵੀ ਆਪਣੇ ਬਹੁਤ ਹੀ ਵਧੀਆ ਇਹਨਾਂ ਦਾ ਕਲਰ ਆ ਜਾਂਦਾ ਹੈ। ਬਹੁਤ ਹੀ ਵਧੀਆ ਚੌਲ ਆਪਣੇ ਕੱਲੇ ਕੱਲੇ ਬਣ ਕੇ ਤਿਆਰ ਹੋਏ ਹਨ। ਮੈਂ ਕੜਛੀ ਨਾਲ ਚੌਲਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੀ ਤਾਂ ਜੋ ਸਾਰੇ ਡਰਾਈ ਫਰੂਟ ਇੱਕ ਹੋ ਜਾਣ। ਹੁਣ ਮੈਂ ਇਹਨਾਂ ਨੂੰ ਸਰਵ ਕਰ ਲਵਾਂਗੀ। ਚੌਲਾਂ ਨੂੰ ਮੈਂ ਪਲੇਟ ਵਿੱਚ ਸਰਵ ਕਰ ਲਿਆ ਸੀ। ਉੱਪਰ ਦੀ ਥੋੜ੍ਹੇ ਜਿਹੇ ਮੈਂ ਕਾਜੂ ਅਤੇ ਬਦਾਮ ਹੋਰ ਲਾ ਦੇਵਾਂਗੀ ਤਾਂ ਜੋ ਦੇਖਣ ਵਿੱਚ ਚੌਲ ਆਪਣੇ ਵਧੀਆ ਲੱਗਣ। ਚੌਲ ਆਪਣੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਸੀ, ਕੱਲੇ ਕੱਲੇ ਚੌਲ। ਤੁਹਾਨੂੰ ਇਹ ਚੌਲਾਂ ਵਿੱਚੋਂ ਗਜਰੇਲੇ ਦਾ ਵੀ ਟੇਸਟ ਆਵੇਗਾ ਤੇ ਖਾਣ ਵਿੱਚ ਇਹ ਬਹੁਤ ਹੀ ਹੈਲਦੀ ਹੁੰਦੇ ਹਨ। ਇਹ ਸੀਜ਼ਨ ਕਰਕੇ ਮੈਂ ਗਾਜਰ ਪਾ ਕੇ ਚੌਲ ਬਣਾਏ ਸੀ। ਜੇਕਰ ਤੁਹਾਨੂੰ ਮੇਰੇ ਗੁੜ ਤੇ ਗਾਜਰ ਵਾਲੇ ਮਿੱਠੇ ਚੌਲਾਂ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।